Waheguru ji ਕਾ khalsa, waheguru ji ਕੀ fateh। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਛੇ ਪੋਹ ਦਾ ਇਤਿਹਾਸ ਸਾਂਝਾ ਕਰਨ ਜਾ ਰਹੇ ਹਾਂ। ਜਦੋਂ ਪਹਾੜੀ ਰਾਜਿਆਂ ਨੇ guru Sahib ji ਦੇ ਕੋਲ ਆ ਕੇ ਗ੍ਰੰਥ, ਕੁਰਾਨ ਸ਼ਰੀਫ, ਗੀਤਾ, ਆਪਣੇ ਧਰਮ ਦੀ ਸਹੁੰ ਖਾਧੀ ਕਿ ਕੋਈ ਤੁਹਾਨੂੰ ਕੁਝ ਨਹੀਂ ਕਹੇਗਾ, ਤਾਂ guru Sahib ji ਨੇ ਵੀ ਉਹਨਾਂ ਤੇ ਯਕੀਨ ਕਰ ਕਿਲ੍ਹਾ ਛੱਡਣ ਦਾ ਫੈਸਲਾ ਲਿਆ। ਜਦੋਂ ਸੂਰਜ ਢਲਿਆ ਤਾਂ ਸਾਰੇ ਸਿੱਖ, ਚਾਰ ਸਾਹਿਬਜ਼ਾਦੇ, ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ, ਮਾਂ ਗੁਜਰੀ ਜੀ, ਪੰਜ ਪਿਆਰੇ, ਪੰਜ ਮੁਕਤੇ, ਪੰਜ ਮੁਕਤੇ ਜਿਨ੍ਹਾਂ ਨੇ ਅੰਮ੍ਰਿਤ ਸੰਚਾਰ ਤੋਂ ਬਾਅਦ ਅੰਮ੍ਰਿਤ ਛਕਿਆ ਸੀ। ਹਜ਼ੂਰ ਨੇ ਸਾਰਿਆਂ ਨੂੰ ਸੀਸਗੰਜ ਸਾਹਿਬ ਵਿਖੇ ਬੁਲਾਇਆ। guru Sahib ji ਹਰ ਰੋਜ਼ ਉੱਥੇ ਮੱਥਾ ਟੇਕਦੇ ਸਨ। ਭਾਈ ਗੁਰਬਖਸ਼ ਜੀ ਨੂੰ ਉਹਨਾਂ ਨੇ ਸੀਸਗੰਜ ਸਾਹਿਬ ਜੀ ਦੀ ਸੇਵਾ ਕਰਨ ਲਈ ਕਿਹਾ। ਭਾਈ ਜੀ ਕਹਿੰਦੇ, ਮੈਂ ਇੱਥੇ ਸੇਵਾ ਕਰਾਂਗਾ, ਪਰ ਤੁਹਾਡੇ ਜਾਣ ਤੋਂ ਬਾਅਦ ਉਹ ਇਸ ਜਗ੍ਹਾ ਨੂੰ ਵੀ ਉਜਾੜ ਦੇਣਗੇ। guru Sahib ji ਨੇ ਆਖਿਆ, ਇਹ ਨਹੀਂ ਉਜੜੇਗਾ, ਇਹ ਵਸੇਗਾ। ਸਮਾਂ ਆਵੇਗਾ, ਇੱਥੇ ਘਰ ਘਰ ਤੇ ਨਿਸ਼ਾਨ ਸਾਹਿਬ ਝੁੱਲਿਆ ਕਰਨਗੇ। ਇਹ ਖਾਲਸੇ ਦੀ ਜਨਮ ਭੂਮੀ ਹੈ, ਇਹ ਉਜੜੇਗੀ ਨਹੀਂ। ਭਾਈ ਸਾਹਿਬ ਜੀ ਕਹਿੰਦੇ, ਮੈਂ ਆਪ ਜੀ ਦੇ ਦੀਦਾਰ ਤੋਂ ਬਿਨਾਂ ਨਹੀਂ ਰਹਿ ਸਕਦਾ। ਹਜ਼ੂਰ ਕਹਿੰਦੇ, ਤੁਸੀਂ ਅੰਮ੍ਰਿਤ ਵੇਲੇ ਨਾਮ ਜਪਿਓ, ਸਿਮਰਨ ਕਰਿਓ, ਤੁਹਾਡੇ ਦਾੜ੍ਹੀ ਵਿੱਚੋਂ, ਤੁਹਾਡੇ ਕੇਸਾਂ ਵਿੱਚੋਂ ਮੇਰੀ ਝਲਕ ਦਿਖੇਗੀ। guru Sahib ji ਅਤੇ ਸਾਰੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਦਿੰਦੇ ਨੇ। ਅੱਗੇ ਭਾਈ ਮਨੀ ਸਿੰਘ ਜੀ ਨੇ, ਵਿਚਕਾਰ guru Sahib ji ਅਤੇ ਪਰਿਵਾਰ, ਅਤੇ ਪਿਛਲੇ ਪਾਸੇ ਭਾਈ ਉਦੈ ਸਿੰਘ ਜੀ, ਭਾਈ ਜੀਵਨ ਸਿੰਘ ਜੀ ਅਤੇ ਬਾਬਾ ਅਜੀਤ ਸਿੰਘ ਜੀ ਸਨ। ਬਾਬਾ ਅਜੀਤ ਸਿੰਘ ਜੀ ਪਿੱਛੇ ਮੁੜ ਕੇ ਦੇਖਦੇ ਸਨ ਤਾਂ ਭਾਈ ਚੌਪਾਈ ਸਿੰਘ ਜੀ ਕਹਿੰਦੇ, ਕੀ ਦੇਖ ਰਹੇ ਹੋ? ਤਾਂ ਬਾਬਾ ਅਜੀਤ ਸਿੰਘ ਜੀ ਕਹਿੰਦੇ, ਇੱਥੇ ਬਚਪਨ ਬੀਤਿਆ ਹੈ ਤੇ ਅੱਜ ਅਸੀਂ ਇਸ ਨੂੰ ਛੱਡ ਕੇ ਜਾ ਰਹੇ ਹਾਂ। ਤਾਂ ਭਾਈ ਜੀ ਕਹਿੰਦੇ, ਅਸੀਂ ਮੁੜ ਇੱਥੇ ਆ ਜਾਣਾ ਹੈ। ਬਾਬਾ ਅਜੀਤ ਸਿੰਘ ਜੀ ਚੁੱਪ ਹੀ ਰਹਿੰਦੇ ਹਨ। ਜਦੋਂ ਇਹ ਕਾਫਲਾ ਨਿਕਲਿਆ, ਸਭ ਤੋਂ ਪਹਿਲਾਂ ਬੇਈਮਾਨ ਅਜਮੇਰ ਚੰਦ ਨੇ ਵਜ਼ੀਰ ਖਾਨ ਨੂੰ ਕਿਹਾ ਕਿ ਇਹਨਾਂ ਤੇ ਹਮਲਾ ਕਰ ਦਈਏ। ਪਿੱਛੋਂ ਹਮਲਾ ਹੁੰਦਾ ਹੈ ਤੇ ਬਾਬਾ ਅਜੀਤ ਸਿੰਘ ਜੀ ਅਤੇ ਭਾਈ ਉਦੈ ਸਿੰਘ ਜੀ ਉਸ ਹਮਲੇ ਨੂੰ ਰੋਕਦੇ ਨੇ। ਭਾਈ ਉਦੈ ਸਿੰਘ ਜੀ ਭਾਈ ਮਨੀ ਸਿੰਘ ਜੀ ਦੇ ਪੁੱਤਰ ਨੇ। ਫਿਰ ਜਦੋਂ ਸਾਰੇ ਸਰਸਾ ਨਦੀ ਦੇ ਕੰਢੇ ਪਹੁੰਚ ਜਾਂਦੇ ਨੇ ਤਾਂ ਅੰਮ੍ਰਿਤ ਵੇਲਾ ਹੋ ਜਾਂਦਾ ਹੈ। ਇੱਕ ਪਾਸੇ ਉਹ ਸਾਰੇ ਹਮਲਾ ਕਰ ਰਹੇ ਨੇ ਅਤੇ ਦੂਸਰੇ ਪਾਸੇ ਅੰਮ੍ਰਿਤ ਵੇਲਾ ਹੈ, ਪਰ guru Sahib ji ਨੇ ਅੰਮ੍ਰਿਤ ਵੇਲਾ ਨਹੀਂ ਛੱਡਿਆ। ਆਪ ਉਹਨਾਂ ਨੇ ਆਸਾ ਦੀ ਵਾਰ ਦਾ ਕੀਰਤਨ ਕੀਤਾ। ਅੱਲਾ ਯਾਰ ਖਾਂ ਜੋਗੀ ਨੇ ਲਿਖਿਆ ਹੈ, ਹਾਂ ਸਰ ਪੇ ਵਕਤ ਆ ਗਿਆ ਆਸਾਂ ਕੀ ਵਾਰ ਕਾ, ਸਾਜ਼ੋਂ ਕੇ ਜੀਰੋ ਬੰਬ ਕਾ ਚੜਾਓ ਉਤਰਾਓ ਕਾ, ਮਨਸਾ ਥਾ ਕਲਗੀਧਰ ਕੇ ਦਿਲੇ ਬੇਕਰਾਰ ਕਾ, ਮੌਕਾ ਮਿਲੇ ਤੋ ਭਜਨ ਕਰ ਲੈ ਕਿਰਤਗਾਰ ਕਾ। ਜਪਜੀ ਕਾ ਜਾਪ ਉਸ ਘੜੀ ਕਰਨਾ ਜ਼ਰੂਰ ਥਾ, ਪੜ੍ਹ ਕੇ guru ਗ੍ਰੰਥ ਕੋ ਭਰਨਾ ਸਰੂਰ ਥਾ। ਫਿਰ ਸਰਸਾ ਨਦੀ ਨੂੰ ਪਾਰ ਕਰਨਾ ਸੀ ਉਹਨਾਂ ਨੇ, ਪਰ ਉਧਰੋਂ ਸਰਸਾ ਨਦੀ ਦਾ ਪਾਣੀ ਵੀ ਚੜ੍ਹ ਗਿਆ।
ਉੱਥੇ ਉੱਥੇ ਪਰਿਵਾਰ ਦੇ ਤਿੰਨ ਹਿੱਸੇ ਹੋ ਗਏ। ਮਾਤਾ ਸੁੰਦਰੀ ਜੀ, ਮਾਤਾ ਸਾਹਿਬ ਦੇਵਾ ਜੀ ਇੱਕ ਪਾਸੇ, ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦੇ ਇੱਕ ਪਾਸੇ ਅਤੇ guru ਸਾਹਿਬ ਜੀ ਅਤੇ ਵੱਡੇ ਸਾਹਿਬਜ਼ਾਦੇ, ਉਹਨਾਂ ਦੇ ਨਾਲ ਪੰਜ ਪਿਆਰੇ ਸਾਰੇ ਇੱਕ ਪਾਸੇ। ਪਿੱਛੋਂ ਹਮਲਾ ਹੋ ਰਿਹਾ ਹੈ। ਸਰਸਾ ਨਦੀ ਦਾ ਪਾਣੀ ਚੜ੍ਹਿਆ ਹੋਇਆ ਹੈ। ਸੀਤ ਲਹਿਰ ਅਤੇ ਕੜਾਕੇ ਦੀ ਠੰਡ, ਫਿਰ ਵੀ ਸਾਰੇ ਨਿਡਰ ਹੋ ਕੇ ਅੱਗੇ ਵਧ ਰਹੇ ਨੇ। ਵਾਹਿਗੁਰੂ ਜੀ ਕਾ khalsa, waheguru ji ਕੀ fateh।